ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ 2 ਸੰਕੇਤ ਜਿਨ੍ਹਾਂ ਤੋਂ ਇਹ ਪਤਾ ਚੱਲਦਾ ਹੈ ਕਿ ਗੁਰੂ ਸਾਹਿਬ ਦੀ ਕਿਰਪਾ ਸਾਡੇ ਤੇ ਹੋਣੀ ਸ਼ੁਰੂ ਹੋ ਗਈ ਹੈ, gurbani ਦੀ ਬਰਕਤ ਹੋਣੀ ਸ਼ੁਰੂ ਹੋ ਗਈ ਹੈ। ਸੋ ਕਿ ਉਹ ਕਿਹੜੀਆਂ ਦੋ ਨਿਸ਼ਾਨੀਆਂ ਨੇ, ਕਿਹੜੇ ਦੋ ਸੰਕੇਤ ਆ, ਮੈਂ ਵੀਡੀਓ ਸ਼ੇਅਰ ਕਰੂੰਗੀ। ਤੁਸੀਂ ਬਿਨਾਂ ਸਕਿਪ ਕੀਤੇ ਵੀਡੀਓ ਜ਼ਰੂਰ ਦੇਖਿਓ ਤੇ ਨਾਲ ਹੀ ਇੱਕ ਮੈਂ ਸਿੱਖ ਇਤਿਹਾਸ ਦੇ ਵਿੱਚੋਂ ਤੁਹਾਡੇ ਨਾਲ ਇੱਕ ਸੱਚੀ ਘਟਨਾ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਮੈਂ ਤੁਹਾਡੇ ਨਾਲ ਹੀ ਸਿੱਖ ਇਤਿਹਾਸ ਦੇ ਵਿੱਚੋਂ ਸੱਚੀ ਘਟਨਾ ਜੀ ਉਹ ਸ਼ੇਅਰ ਕਰਦੀ ਹਾਂ, ਉਹਦੇ ਵਿੱਚ ਹੀ ਆਪਣੇ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਤੁਹਾਨੂੰ ਇਹ ਵੀ ਪਤਾ ਚੱਲ ਜਾਏਗਾ ਵੀ ਉਹ ਦੋ ਸੰਕੇਤ ਕਿਹੜੇ ਨੇ ਜਿਨ੍ਹਾਂ ਤੋਂ ਪਤਾ ਚੱਲਦਾ ਹੈ ਕਿ ਮਹਾਰਾਜ ਜੀ ਸਾਡੇ ਤੇ ਹੁਣ ਖੁਸ਼ ਨੇ ਤੇ ਸਾਡੇ ਤੇ ਕਿਰਪਾ ਹੋਣੀ ਸ਼ੁਰੂ ਹੋ ਚੁੱਕੀ ਹੈ। ਜਦੋਂ ਗੁਰੂ ਰਾਮਦਾਸ ਮਹਾਰਾਜ ਜੀ ਸਰੀਰਕ ਜਾਮੇ ਦੇ ਵਿੱਚ ਹਾਜ਼ਰ ਨਾਜ਼ਰ ਸਨ, ਉਸ ਵੇਲੇ ਭਵਾਨੀਗੜ੍ਹ ਕਾਂਗੜ ਤੋਂ ਜਾਣੀ ਇੱਕ ਗੁਰਸਿੱਖ ਉਹਨਾਂ ਦੇ ਕੋਲ ਆਇਆ ਕਰਦੇ ਸੀ, ਉਹਨਾਂ ਦੇ ਚਰਨਾਂ ਦੇ ਵਿੱਚ ਉਹਨਾਂ ਦੇ ਦਰਸ਼ਨ ਦੀਦਾਰੇ ਕਰਨ। ਤਾਂ ਉਹ ਗੁਰਸਿੱਖ ਨਾ ਬਹੁਤ ਜ਼ਿਆਦਾ ਗਰੀਬ ਸੀ, ਬਹੁਤ ਜ਼ਿਆਦਾ। ਤਾਂ ਉਹ ਨਾ gurbani ਜਪਦਾ ਹੁੰਦਾ ਸੀ। gurbani ਜਪਣਾ ਪਹਿਲਾਂ ਤਾਂ ਦੇਖੋ ਸਾਨੂੰ ਸ਼ੁਰੂ ਦੇ ਵਿੱਚ ਤਾਂ ਸਾਡਾ ਮਨ ਬਹੁਤ ਡੋਲਦਾ ਹੁੰਦਾ ਹੈ। ਤਾਂ ਉਹ ਗੁਰਸਿੱਖ ਜਿਹੜਾ ਸੀ ਨਾ, ਉਹ ਹਰ ਇੱਕ ਚੀਜ਼ ਉਹਨੇ ਸਭ ਤੋਂ ਪਹਿਲੇ ਜਿਹੜੀ ਕੀਤੀ ਕੰਮ ਨਾ ਉਹ ਇਹ ਸੀ ਵੀ ਉਹਨੇ ਹਰ ਇੱਕ ਗੱਲ ਗੁਰੂ ਸਾਹਿਬ ਤੇ ਛੱਡਣੀ ਸ਼ੁਰੂ ਕਰ ਦਿੱਤੀ। ਕੁਛ ਵੀ ਉਹਦੇ ਮਨ ਵਿੱਚ ਉਦਾਸੀ ਆਉਣੀ, ਕਿਉਂਕਿ ਗਰੀਬ ਬਹੁਤ ਜ਼ਿਆਦਾ ਸੀ, ਕੋਈ ਵੀ ਦੁੱਖ ਆਉਣਾ, ਕੋਈ ਕੰਮ ਦੇ ਵਿੱਚ ਅੜਚਣ ਆਉਣੀ, ਤਾਂ ਉਹਨੇ ਹਰ ਇੱਕ ਚੀਜ਼ ਇਹ ਸੋਚਣਾ ਵੀ ਗੁਰੂ ਸਾਹਿਬ ਨੂੰ ਮੈਂ ਧਿਆਉਣਾ, ਗੁਰੂ ਸਾਹਿਬ ਸਭ ਠੀਕ ਕਰਨਗੇ। ਯਾਨੀ ਕਿ ਉਹਦੀ ਜਿਹੜੀ ਵਿਸ਼ਵਾਸ ਦੀ ਭਾਵਨਾ ਸੀ ਪਹਿਲਾਂ ਤੋਂ ਪੱਕੀ ਹੋਣੀ ਸ਼ੁਰੂ ਹੋ ਗਈ। ਉਸ ਤੋਂ ਬਾਅਦ ਜਿਹੜਾ ਦੂਸਰਾ ਬਦਲਾਵ gurbani ਜਪਣ ਦੇ ਨਾਲ ਉਹਦੇ ਵਿੱਚ ਆਇਆ, ਹੁਣ ਇਹ ਨਾ ਹੋਵੇ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ ਤੁਸੀਂ ਕਹੋਗੇ ਠੀਕ ਆ ਪਤਾ ਚੱਲ ਗਿਆ, ਪਰ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਵਚਨ ਕੀ ਕੀਤੇ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤਾਂ ਫਿਰ ਉਸ ਤੋਂ ਬਾਅਦ ਜਿਹੜਾ ਦੂਸਰਾ ਬਦਲਾਵ ਉਸ ਇਨਸਾਨ ਦੇ ਵਿੱਚ ਆਇਆ, ਉਸ ਗੁਰਸਿੱਖ ਦੇ ਵਿੱਚ ਆਇਆ, ਉਹ ਸੀਗਾ ਵੀ ਬਾਣੀ ਜਪਣ ਤੋਂ ਬਾਅਦ ਨਾ ਉਹਨੇ ਮਤਲਬ ਕਿ ਕਿਸੇ ਦੇ ਪ੍ਰਤੀ ਈਰਖਾ, ਕਿਸੇ ਦੇ ਪ੍ਰਤੀ ਆਪਾਂ ਕਹਿੰਦੇ ਆ ਵੀ ਜਿਵੇਂ ਕੁਛ ਦਾ ਮਾੜਾ ਸੋਚਣਾ, ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨਾ ਸ਼ੁਰੂ ਕਰ ਦਿੱਤਾ। ਮਤਲਬ ਆਪਣੇ ਮਨ ਨੂੰ ਬਦਲਣਾ ਸ਼ੁਰੂ ਕਰ ਦਿੱਤਾ। ਜੋ gurbani ਦੇ ਵਿੱਚ ਗੁਰੂ ਸਾਹਿਬ ਜੀ ਨੇ ਸਾਨੂੰ ਹੁਕਮ ਦਿੱਤਾ ਵੀ ਤੁਸੀਂ ਆਹ ਚੀਜ਼ ਕਰਨੀ ਹੈ, ਵੀ ਤੁਸੀਂ ਕਿਸੇ ਦਾ ਲੋਭ, ਮੋਹ, ਹੰਕਾਰ ਨਹੀਂ ਕਰਨਾ, ਕਿਸੇ ਨਾਲ ਧੋਖਾਧੜੀ ਨਹੀਂ ਕਰਨਾ, ਬੇਈਮਾਨੀ ਨਹੀਂ ਕਰਨੀ, ਮਨ ਸਾਫ਼ ਰੱਖਣਾ ਹੈ, ਹਮੇਸ਼ਾ ਸੱਚ ਬੋਲਣਾ ਹੈ, ਸਹੀ ਦਾ ਸਾਥ ਦੇਣਾ ਹੈ।
ਤਾਂ ਉਹਨੇ ਇਹ ਚੀਜ਼ਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਤੇ ਦੇਖੋ, ਜਦੋਂ ਆਪਾਂ ਇਹਨਾਂ ਚੀਜ਼ਾਂ ਦੇ ਉੱਤੇ ਚੱਲਣਾ ਸ਼ੁਰੂ ਕਰਦੇ ਹਾਂ ਤਾਂ ਗੁਰੂ ਸਾਹਿਬ ਸਭ ਜਾਣੀ ਜਾਣ ਹੁੰਦੇ ਆ। ਤੇ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਵੀ ਜਾਣੀ ਜਾਣ ਸੀ ਵੀ ਇਹ ਜਿਹੜਾ ਗੁਰਸਿੱਖ ਹੈ, ਇਹਨੇ ਸਹੀ ਤਰੀਕੇ ਨਾਲ, ਸਹੀ ਤੌਰ ਦੇ ਨਾਲ ਜਿਹੜਾ gurbani ਤੇ ਅਮਲ ਕਰਨਾ ਸ਼ੁਰੂ ਕਰ ਦਿੱਤਾ, ਗੁਰੂ ਸਾਹਿਬ ਜੀ ਦੇ ਦਿੱਤੇ ਹੋਏ ਰਸਤੇ ਤੇ, ਦੱਸੇ ਹੋਏ ਰਸਤੇ ਤੇ ਚੱਲਣਾ ਸ਼ੁਰੂ ਕਰ ਦਿੱਤਾ। ਤਾਂ ਮਹਾਰਾਜ ਜੀ ਬਹੁਤ ਖੁਸ਼ ਸੀਗੇ। ਤਾਂ ਇੱਕ ਦਿਨ ਨਾ ਇਸੇ ਤਰੀਕੇ ਨਾਲ, ਕਿਉਂਕਿ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਉੱਥੇ ਆਉਂਦਾ ਰਹਿੰਦਾ ਸੀਗਾ ਗੁਰੂ ਸਾਹਿਬ ਦੇ ਦਰਸ਼ਨਾਂ ਦੇ ਲਈ, gurbani ਵੀ ਜਪਦਾ ਸੀ, ਹਰ ਰੋਜ਼ ਉਹਨੇ gurbani ਜਪਣੀ। ਤਾਂ ਇੱਕ ਦਿਨ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਿਹਾ ਕਿ ਮੰਗ, ਤੂੰ ਕੀ ਮੰਗਦਾ, ਵੀ ਕੀ ਤੇਰੇ ਮਨ ਦੀ ਚਾਹਨਾ ਵੀ ਜੋ ਤੂੰ ਚਾਹੁੰਦਾ ਵੀ ਤੈਨੂੰ ਮਿਲੇ। ਤਾਂ ਉਹਨੇ ਕਿਹਾ ਜੀ ਕੁਛ ਨਹੀਂ, ਬਸ ਸਭ ਕੁਝ ਤੁਹਾਡਾ ਦਿੱਤਾ ਹੋਇਆ ਹੈਗਾ। ਦੇਖੋ, ਇੱਕ ਨਾ ਹਮੇਸ਼ਾ ਮੈਂ ਵੀ ਜਦੋਂ ਅਰਦਾਸ ਕਰਦੀ ਹਾਂ ਤਾਂ ਮੈਂ ਹਮੇਸ਼ਾ ਇੱਦਾਂ ਹੀ ਅਰਦਾਸ ਕਰਦੀ ਹਾਂ, ਅੱਜ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ। ਹਮੇਸ਼ਾ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਿਆ ਕਰੋ, ਗੁਰੂ ਸਾਹਿਬ ਜੀ ਆਪ ਦਾ ਦਿੱਤਾ ਖਾਂਦੇ ਹਾਂ, ਆਪ ਦਾ ਦਿੱਤਾ ਪਾਉਂਦੇ ਹਾਂ, ਆਪ ਜੀ ਦਾ ਦਿੱਤਾ ਹੰਢਾਉਂਦੇ ਹਾਂ ਤੇ ਆਪ ਜੀ ਦਾ ਦਿੱਤਾ ਖਰਚਦੇ ਹਾਂ। ਜੋ ਕੁਛ ਹੈ ਗੁਰੂ ਸਾਹਿਬ ਸਭ ਕੁਝ ਆਪ ਜੀ ਦਾ ਦਿੱਤਾ ਹੋਇਆ। ਵਾਹਿਗੁਰੂ ਜੀ ਮਿਹਰ ਕਰਿਓ ਸੱਚਾ ਪਾਤਸ਼ਾਹ, ਸਾਥੋਂ ਕਦੇ ਕਿਸੇ ਦਾ ਮਾੜਾ ਨਾ ਕਰਵਾਇਓ ਵਾਹਿਗੁਰੂ, ਸਾਥੋਂ ਕਦੇ ਕਿਸੇ ਦਾ ਬੁਰਾ ਨਾ ਕਰਵਾਇਓ। ਜਦੋਂ ਆਪਾਂ ਇਹ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨੀ ਸ਼ੁਰੂ ਕਰ ਦਿੰਦੇ ਹਾਂ ਤੇ ਮਹਾਰਾਜ ਦੇ ਅੱਗੇ ਅਰਦਾਸ ਇਹ ਕਰਦੇ ਹਾਂ, ਗੁਰੂ ਸਾਹਿਬ ਜੀ ਕਿਰਪਾ ਕਰਦੇ ਰਹੋ, ਸਾਥੋਂ ਹਮੇਸ਼ਾ gurbani ਦੀ ਸੇਵਾ ਲੈਂਦੇ ਰਹੋ। ਜਦੋਂ ਆਪਾਂ ਇਸ ਤਰੀਕੇ ਨਾਲ ਅਰਦਾਸ ਕਰਦੇ ਹਾਂ ਤੇ ਗੁਰੂ ਸਾਹਿਬ ਦੀ ਮੰਨਣੀ ਸ਼ੁਰੂ ਕਰਦੇ ਹਾਂ ਨਾ, ਤਾਂ ਪਰਮਾਤਮਾ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ। ਕਿਉਂਕਿ ਦੇਖੋ ਨਾ, ਇੱਕ ਆ ਜਿਹੜਾ ਆਪਾਂ ਦੇਖਦੇ ਹਾਂ ਹੰਕਾਰ ਜਦੋਂ ਬੰਦੇ 'ਚ ਆਉਂਦਾ ਤਾਂ ਉਹ ਹਰ ਇੱਕ ਚੀਜ਼ ਨੂੰ ਮੈਂ, ਆਹ ਮੇਰਾ, ਆਹ ਮੇਰਾ, ਆਹ ਥਾਂ ਮੇਰਾ, ਘਰ ਮੇਰਾ, ਜ਼ਮੀਨ ਮੇਰੀ, ਉਹ ਮੇਰੀ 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 ਬਹੁਤ ਚੱਲ ਪੈਂਦੀ ਹੈ। ਲੇਕਿਨ ਜਦੋਂ ਆਪਾਂ ਗੁਰੂ ਸਾਹਿਬ ਦੇ ਚਰਨਾਂ 'ਚ ਇਹ ਕਹਿੰਦੇ ਹਾਂ, ਗੁਰੂ ਸਾਹਿਬ ਸਭ ਕੁਝ ਤੇਰਾ ਹੈ, ਤੂੰ ਮੈਨੂੰ ਦਿੱਤਾ ਹੈ, ਖਰਚਣ ਲਈ, ਪਾਉਣ ਲਈ, ਖਾਣ ਲਈ, ਹੰਢਾਉਣ ਲਈ ਤੂੰ ਦਿੱਤਾ ਹੈ, ਗੁਰੂ ਸਾਹਿਬ ਸਭ ਕੁਝ ਤੇਰਾ ਹੀ ਹੈ। ਤਾਂ ਫਿਰ ਗੁਰੂ ਸਾਹਿਬ ਸਭ ਬਹੁਤ ਖੁਸ਼ ਹੁੰਦੇ ਨੇ। ਕਿਉਂਕਿ ਦੇਖਿਆ ਜਾਵੇ ਅਸਲ ਵਿੱਚ ਸਭ ਕੁਝ ਹੈ ਪਰਮਾਤਮਾ ਦੀ, ਉਹਦਾ ਦਿੱਤਾ ਹੀ ਅਸੀਂ ਸਭ ਕੁਝ ਖਾਂਦੇ ਪੀਂਦੇ ਹਾਂ। ਠੀਕ ਹੈ ਜੀ। ਜਦੋਂ ਆਪਾਂ ਇਹਨਾਂ ਚੀਜ਼ਾਂ ਤੇ ਅਮਲ ਕਰਨਾ ਸ਼ੁਰੂ ਕਰ ਦਿੰਦੇ ਹਾਂ, ਜਦੋਂ ਆਪਾਂ ਕਿਸੇ ਦਾ ਮਾੜਾ ਤੱਕਣਾ ਬੰਦ ਕਰ ਦਿੰਦੇ ਹਾਂ, ਜਦੋਂ ਆਪਾਂ ਇਹ ਸੋਚਦੇ ਹਾਂ ਇਹ ਬੰਦੇ ਨੂੰ ਕਿਵੇਂ ਖਤਮ ਕਰੀਏ, ਬੰਦਾ ਖੁਸ਼ ਆ, ਇਹਨੂੰ ਰਵਾਈਏ ਕਿਵੇਂ, ਇਸ ਬੰਦੇ ਦਾ ਹੱਕ ਕਿਵੇਂ ਮਾਰੀਏ, ਇਸ ਬੰਦੇ ਨੂੰ ਤੰਗ ਕਿਵੇਂ ਕਰੀਏ, ਇਹਨਾਂ ਨੂੰ ਇੱਕ ਤਰੀਕੇ ਨਾਲ ਇਹ ਸਮਝ ਲਓ ਵੀ ਅੱਜ ਦੇ ਟਾਈਮ ਦੇ ਵਿੱਚ ਕੋਈ ਕਿਸੇ ਨੂੰ ਮਾਰਦਾ ਨਹੀਂ, ਪਰ ਮਾਰਨ ਵਾਲੀ ਕੋਈ ਕਸਰ ਵੀ ਨਹੀਂ ਛੱਡਦਾ, ਕਿਉਂਕਿ ਕਲਯੁਗ ਹੈ, ਇਹੋ ਜਿਹਾ ਟਾਈਮ ਹੋਇਆ ਪਿਆ। ਤਾਂ ਫਿਰ ਉਦੋਂ ਪਰਮਾਤਮਾ ਹੋਰ ਨਿਰਾਸ਼ ਹੋ ਜਾਂਦੇ ਆ। ਫਿਰ ਚਾਹੇ ਜਿੰਨੀ ਮਰਜ਼ੀ ਬਾਣੀ ਜਪ ਲਓ, ਜਿੰਨਾ ਮਰਜ਼ੀ ਤੁਸੀਂ ਗੁਰੂ ਸਾਹਿਬ ਤੇ ਛੱਡ ਲਓ, ਜਦ ਤੱਕ ਤੁਸੀਂ ਗੁਰੂ ਸਾਹਿਬ ਜੀ ਦੱਸੇ ਹੋਏ ਰਸਤੇ ਤੇ ਚੱਲੋਗੇ ਨਹੀਂ, ਉਦੋਂ ਤੱਕ ਗੁਰੂ ਸਾਹਿਬ ਖੁਸ਼ ਨਹੀਂ ਹੁੰਦੇ, ਉਦੋਂ ਤੱਕ ਗੁਰੂ ਸਾਹਿਬ ਤੁਹਾਡੀ ਅਰਦਾਸ ਜਿਹੜੀ ਪੂਰੀ ਨਹੀਂ ਕਰਦੇ। ਤਾਂ ਉਹ ਗੁਰਸਿੱਖ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਲੈ ਕੇ ਬਦਲਾਅ ਆਉਣਾ ਸ਼ੁਰੂ ਹੋ ਗਿਆ ਸੀ। ਤਾਂ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਵੀ ਤੂੰ ਮੰਗ ਕੀ ਮੰਗਦਾ? ਤਾਂ ਉਹਨਾਂ ਨੇ ਕਿਹਾ, ਕਹਿੰਦੇ ਵੀ ਨਹੀਂ, ਵੀ ਮੇਰੇ ਕੋਲੇ ਮਹਾਰਾਜ ਜੀ ਸਭ ਕੁਛ ਹੈ ਤੁਹਾਡਾ ਦਿੱਤਾ, ਵੀ ਰੋਟੀ ਖਾਂਦੇ ਆ, ਕੱਪੜਾ ਪਾਉਂਦੇ ਆ, ਵੀ ਸਭ ਕੁਛ ਹੈ, ਆਪ ਦੀ ਕਿਰਪਾ, ਆਪ ਸੇਵਾ ਵੀ ਲੈਂਦੇ ਹੋ gurbani ਦੀ। ਤੀਸਰੀ ਵਾਰ ਫੇਰ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਤੂੰ ਮੰਗ ਤਾਂ ਸਹੀ, ਕੀ ਮੰਗਣਾ ਚਾਹੁੰਦਾ? ਤਾਂ ਫਿਰ ਉਹਨੇ ਮਤਲਬ ਕਿ ਕਿਹਾ ਨਿਮਰਤਾ ਨਾਲ, ਕਹਿੰਦੇ ਗੁਰੂ ਸਾਹਿਬ ਜੀ ਫਿਰ ਇੰਨੀ ਕੁ ਕਿਰਪਾ ਕਰ ਦਿਓ ਕਿ ਮੇਰੇ ਘਰ ਦੇ ਵਿੱਚ ਤੁਹਾਡੇ ਚਰਨ ਪੈ ਜਾਣ, ਠੀਕ ਹੈ। ਤੇ ਗੁਰੂ ਰਾਮਦਾਸ ਮਹਾਰਾਜ ਜੀ ਖੁਸ਼ ਹੋਏ ਵੀ ਇਹਨੇ, ਕਿਉਂਕਿ ਗੁਰੂ ਸਾਹਿਬ ਜਾਣੀ ਜਾਣ ਸੀ ਵੀ ਇਹ ਗਰੀਬ ਹੈ, ਵੀ ਇਹਨੇ ਧਨ ਦੌਲਤ ਨਹੀਂ ਮੰਗੀ, ਇਹਨੇ ਵੀ ਆ ਗੁਰੂ ਸਾਹਿਬ ਜੀ ਦੇ ਦਰਸ਼ਨ ਮੰਗੇ ਨੇ ਵੀ ਘਰ ਦੇ ਵਿੱਚ ਚਰਨ ਪੈ ਜਾਣ। ਤਾਂ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਵੀ ਠੀਕ ਹੈ, ਤੇ ਕਹਿੰਦੇ ਫਿਰ ਸਾਡੇ ਨਾਲ 80 ਸਰੀਰ ਹੋਰ ਆਉਣਗੇ, ਯਾਨੀ 80 ਜਾਣੇ ਹੋਰ ਨਾਲ ਆਉਣਗੇ। ਤਾਂ ਉਹਨੇ ਅੱਗੇ ਬੜੀ ਨਿਮਰਤਾ ਨਾਲ ਕਿਹਾ ਗੁਰੂ ਸਾਹਿਬ ਜੀ ਜ਼ਰੂਰ, ਪਰ ਆਪ ਜਾਣੀ ਜਾਣੋ ਗੁਰੂ ਸਾਹਿਬ ਜੀ ਮੈਂ ਤਾਂ ਬਹੁਤ ਜ਼ਿਆਦਾ ਗਰੀਬ ਹਾਂ, ਮੈਂ ਤਾਂ ਇੱਕ ਕੁੱਲੀ ਦੇ ਵਿੱਚ ਰਹਿਣਾ ਤੇ ਮੇਰੇ ਕੋਲੋਂ ਵੀ ਜੇ ਮੈਂ ਚਾਹਾਂ ਵੀ ਸੇਵਾ ਨਹੀਂ ਕਰ ਸਕੂੰਗਾ ਸੰਗਤ ਦੀ, ਤੇ ਆਪ ਜਾਣੀ ਜਾਣੋ। ਤਾਂ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਜਦੋਂ ਅਸੀਂ ਆਵਾਂਗੇ ਨਾ, ਨਾ ਤਾਂ ਅਸੀਂ ਇਸ ਰੂਪ ਦੇ ਵਿੱਚ ਹੋਵਾਂਗੇ ਤੇ ਨਾ ਹੀ ਤੂੰ ਇਸ ਰੂਪ ਦੇ ਵਿੱਚ ਹੋਵੇਂਗਾ। ਜੇ ਘਰ ਦੇ ਵਿੱਚ ਤੇਰੇ ਗੋਡੇ ਗੋਡੇ ਇਸ ਟਾਈਮ ਗਰੀਬੀ ਆ ਤਾਂ ਉਸ ਟਾਈਮ ਤੇਰੇ ਮੋਢੇ ਮੋਢੇ ਅਮੀਰੀ ਹੋਵੇਗੀ, ਇੰਨੀ ਜ਼ਿਆਦਾ ਵੀ ਪਰਮਾਤਮਾ ਦੀ ਮਿਹਰ ਹੋਵੇਗੀ ਤੇਰੇ ਤੇ। ਗੁਰੂ ਰਾਮਦਾਸ ਮਹਾਰਾਜ ਜੀ ਨੇ ਕਿਹਾ ਵੀ ਅਸੀਂ ਨੌਵੇਂ ਜਾਮੇ ਦੇ ਵਿੱਚ ਆਵਾਂਗੇ, ਯਾਨੀ ਕਿ ਗੁਰੂ ਤੇਗ ਬਹਾਦਰ ਜੀ, ਠੀਕ ਹੈ ਜੀ। ਸੋ ਮਹਾਰਾਜ ਜੀ ਕਹਿੰਦੇ ਉਸ ਟਾਈਮ ਤੂੰ ਵੀ ਜਿਹੜਾ ਹੈਗਾ ਇਸ ਰੂਪ 'ਚ ਨਹੀਂ ਹੋਣਾ। ਤਾਂ ਚਲੋ ਜੀ ਏਦਾਂ ਉਹ ਜਿਹੜਾ ਗੁਰਸਿੱਖ ਸੀ ਨਾ, ਉਹ ਮਤਲਬ ਉਹਨੇ ਆਪਣੇ ਬੱਚਿਆਂ ਨੂੰ ਅੱਗੇ ਦੱਸਿਆ ਤੇ ਉਹਨੇ ਨਾਲ ਨਾਲ ਨਾ ਇੱਕ ਚੀਜ਼ gurbani ਦੇ ਵਿੱਚ ਦੇਖੋ ਦਸਵੰਧ ਦੀ ਗੱਲ ਕੀਤੀ ਆ, ਤਾਂ ਉਹਨੇ ਜਿੰਨੀ ਵੀ ਕਮਾਈ ਕਰਨੀ ਉਹਦੇ ਵਿੱਚ ਥੋੜ੍ਹੀ ਥੋੜ੍ਹੀ ਜਿਹੜੀ ਹੈਗੀ ਦਸਵੰਧ ਕੱਢਣਾ ਸ਼ੁਰੂ ਕਰਨਾ। ਜਦੋਂ ਵੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਆਉਂਦਾ ਉਹ ਦਸਵੰਧ ਨਾਲ ਲੈ ਕੇ ਆਉਂਦਾ। ਤਾਂ ਉਹਨੇ ਇਹ ਚੀਜ਼ ਆਪਣੇ ਬੱਚਿਆਂ ਨੂੰ ਵੀ ਸਿਖਾਈ ਵੀ ਇਹ ਚੀਜ਼ ਯਾਦ ਰੱਖਿਓ ਵੀ ਗੁਰੂ ਸਾਹਿਬ ਦੇ ਵਚਨ ਨੇ ਵੀ ਆਪਣੇ ਨਾ ਵੀ ਨੌਵੇਂ ਪਾਤਸ਼ਾਹੀ ਯਾਨੀ ਕਿ ਨੌਵੇਂ ਜਾਮੇ ਦੇ ਵਿੱਚ ਗੁਰੂ ਸਾਹਿਬ ਨੇ ਘਰ ਆਉਣਾ ਗਾ, ਤੇ ਵੀ ਤੁਸੀਂ ਇਹ ਗੱਲ ਦਾ ਧਿਆਨ ਰੱਖਣਾ ਗਾ ਤੇ ਵੀ ਬਾਕੀ ਦਸਵੰਧ ਜ਼ਰੂਰ ਕੱਢਦੇ ਰਹਿਣਾ, ਗੁਰੂ ਸਾਹਿਬ ਨੂੰ ਕਦੇ ਭੁਲਾਉਣਾ ਨਹੀਂ, ਕਦੇ ਵਿਸਰਨਾ ਨਹੀਂ। ਚਲੋ ਉਹਨਾਂ ਨੇ ਇਹ ਵੀ ਕਿਹਾ, ਕਹਿੰਦੇ ਇਹ ਗੱਲ ਤੁਸੀਂ ਅੱਗੇ ਆਪਣੇ ਬੱਚਿਆਂ ਨੂੰ ਵੀ ਸਮਝਾਉਣੀ ਹੈ ਤੇ ਉਹਨਾਂ ਨੂੰ ਵੀ ਤੁਸੀਂ ਇਹ ਕਹਿਣਾ ਵੀ ਇਹ ਗੱਲ ਉਹ ਵੀ ਆਪਣੇ ਅੱਗੇ ਬੱਚਿਆਂ ਨੂੰ ਸਮਝਾਉਣ। ਚਲੋ ਜੀ ਏਦਾਂ ਚੱਲਦਾ ਗਿਆ ਚੱਲਦਾ ਗਿਆ, ਨਵੀਂ ਪੀੜ੍ਹੀ ਆਉਂਦੀ ਗਈ, ਪੁਰਾਣੀ ਪੀੜ੍ਹੀ ਜਾਂਦੀ ਗਈ। ਜਦੋਂ ਮਹਾਰਾਜ ਜੀ ਨੌਵੇਂ ਜਾਮੇ ਵਿੱਚ ਹਾਜ਼ਰ ਨਾਜ਼ਰ ਸਨ ਉਹ ਟਾਈਮ ਆਇਆ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਉਹਨਾਂ ਦੇ ਘਰ ਆਏ। ਤਾਂ ਸਿੱਖ ਇਤਿਹਾਸ ਦੇ ਵਿੱਚ ਹੁਣ ਜਿਹੜੇ ਗੁਰਸਿੱਖ ਦਾ ਨਾਮ ਮੈਂ ਤੁਹਾਡੇ ਵੀ ਚਰਨਾਂ 'ਚ ਲੈਣ ਜਾ ਰਹੀ ਹਾਂ, ਉਸ ਇਨਸਾਨ ਦਾ ਜਿਨ੍ਹਾਂ ਨੇ ਬਹੁਤ ਵੱਡੀ ਸੇਵਾ ਨਿਭਾਈ, ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਆ, ਉਹ ਹੈ ਟੋਡਰ ਮੱਲ ਜੀ। ਜਿਹੜਾ ਇਹ ਘਰ ਸੀ ਜੀ ਇਹ ਟੋਡਰ ਮੱਲ ਜੀ ਦਾ ਸੀਗਾ ਤੇ ਜਿਹੜੇ ਉਹ ਬਜ਼ੁਰਗ ਸੀਗੇ ਯਾਨੀ ਗੁਰਸਿੱਖ ਸੀ, ਉਹ ਟੋਡਰ ਮੱਲ ਜੀ ਦੇ ਪੂਰਵਜ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਵੱਡ ਵਡੇਰੇ ਉਹ ਸੀਗੇ। ਤਾਂ ਮਤਲਬ ਕਿ ਗੁਰੂ ਤੇਗ ਬਹਾਦਰ ਜੀ ਉਹਨਾਂ ਦੇ ਘਰ ਆਏ ਤਾਂ ਟੋਡਰ ਮੱਲ ਜੀ ਉਸ ਟਾਈਮ ਬਹੁਤ ਜ਼ਿਆਦਾ ਉਹਨਾਂ ਦੇ ਘਰ ਪੈਸਾ ਸੀ, ਤਾਂ ਉਹਨਾਂ ਨੇ ਇੱਕ ਥਾਲ ਸੋਨੇ ਦੀਆਂ ਮੋਹਰਾਂ ਦਾ ਭਰ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਭੇਟਾ ਚੜਾਈ ਸੀ। ਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਵਚਨ ਕੀਤੇ ਸੀ, ਕਹਿੰਦੇ ਅਸੀਂ ਤੇਰੇ ਤੋਂ ਇੱਕ ਥਾਲੀ ਨਹੀਂ ਲੈਣੀ, ਇੱਕ ਗੱਡਾ ਭਰ ਕੇ ਮੋਹਰਾਂ ਦਾ ਲੈਣਾ ਹੈ। ਤੇ ਜਿਹੜਾ ਟੋਡਰ ਮੱਲ ਜੀ ਸੀਗੇ ਤਾਂ ਉਹ ਬਹੁਤ ਖੁਸ਼ ਹੋਏ, ਤਾਂ ਉਹਨਾਂ ਨੇ ਪੁੱਛਿਆ ਹਾਂਜੀ ਮਹਾਰਾਜ ਜੀ ਦੱਸੋ, ਆਪ ਜੀ ਦਾ ਹੁਕਮ ਕਰੋ ਜੀ।
ਤਾਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਕਿਹਾ ਕਿ ਵੀ ਜਦੋਂ ਮੇਰੇ ਪੋਤਰੇ ਹੋਣਗੇ ਉਸ ਟਾਈਮ ਇਹ ਸੇਵਾ ਲੈਣੀ ਹੈ ਤੇਰੇ ਤੋਂ, ਵੀ ਹਲੇ ਇਹ ਸੇਵਾ ਨਹੀਂ ਲੈਣੀ। ਤਾਂ ਫਿਰ ਉਹਨਾਂ ਨੇ ਵੀ ਆਪਣੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਸੀ ਵੀ ਮਹਾਰਾਜ ਜੀ ਦੇ ਵਚਨ ਹੋਏ ਨੇ ਤੇ ਵੀ ਸਾਡੇ ਤੋਂ ਸੇਵਾ ਲੈਣੀ ਆ। ਫਿਰ ਦੇਖੋ ਇਤਿਹਾਸ ਦੇ ਵਿੱਚ ਆਪਾਂ ਪੜ੍ਹਦੇ ਹਾਂ ਵੀ ਟੋਡਰ ਮੱਲ ਜੀ ਨੇ ਕਿੱਡੀ ਵੱਡੀ ਸੇਵਾ ਨਿਭਾਈ ਸੀ, ਹੈਨਾ। ਮੋਹਰਾਂ ਖੜੀਆਂ ਕਰ ਕਰਕੇ ਮਤਲਬ ਉਹਨੇ ਉਹ ਥਾਂ ਦਾ ਮੁੱਲ ਚੁਕਾਇਆ ਸੀ, ਜਿਹਨੂੰ ਆਪਾਂ ਅੱਜ ਦੇ ਟਾਈਮ ਦੇ ਵਿੱਚ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ, ਮਹਿੰਗੀ ਧਰਤੀ ਵੀ ਕਹਿੰਦੇ ਆ। ਠੀਕ ਹੈ ਜੀ। ਦੇਖੋ ਹੁਣ ਤੁਸੀਂ ਇੱਕ ਚੀਜ਼ ਦੇਖੋ ਵੀ ਕਿਵੇਂ gurbani ਦੇ ਸਹੀ ਦੱਸੇ ਹੋਏ ਰਸਤੇ ਤੇ ਉਸ ਗੁਰਸਿੱਖ ਨੇ ਚੱਲ ਕੇ ਨਾ ਸਿਰਫ ਆਪਣਾ ਜੀਵਨ ਸਵਾਰਿਆ, ਬਲਕਿ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦੀਆਂ ਵੀ ਜ਼ਿੰਦਗੀਆਂ ਸਵਾਰਤੀਆਂ, ਉਹ ਵੀ ਤਰ ਗਏ। ਕਿੰਨੀ ਵੱਡੀ ਸੇਵਾ ਗੁਰੂ ਸਾਹਿਬ ਜੀ ਨੇ ਉਹਨਾਂ ਤੋਂ ਜਾ ਕੇ ਅੱਗੇ ਲੈਤੀ। ਜਦੋਂ ਦੇਖੋ gurbani ਦੇ ਨਾਲ ਨਾ ਸਾਡੀ ਜਿਹੜੀ ਅੰਦਰ ਦੀ ਮੈਲ ਹੁੰਦੀ ਆ ਉਹ ਸਾਫ਼ ਹੋਣੀ ਸ਼ੁਰੂ ਹੁੰਦੀ ਹੈ, ਤੇ ਮੈਲ ਹਰ ਇੱਕ ਇਨਸਾਨ ਦੇ ਵਿੱਚ ਹੀ ਹੁੰਦੀ ਹੈ। ਬਸ ਫਰਕ ਇਹ ਹੈ ਵੀ ਕੋਈ ਇਨਸਾਨ ਉਸ ਨੂੰ ਸਮਝ ਕੇ, ਉਸ ਨੂੰ ਜਾਣ ਕੇ ਉਹਨਾਂ ਨੂੰ ਚੀਜ਼ਾਂ ਨੂੰ ਖਤਮ ਕਰਨ ਲਈ ਕੋਸ਼ਿਸ਼ ਕਰਨਾ ਸ਼ੁਰੂ ਕਰ ਦਿੰਦਾ ਹੈ, ਤੇ ਕਈ ਲੋਕ ਹੁੰਦੇ ਨੇ ਜਿਹੜੇ ਫਿਰ ਵੀ ਪਾਠ ਵੀ ਕਰਦੇ ਰਹਿੰਦੇ ਨੇ, ਪਰ ਉਹ ਇਹਨਾਂ ਰਸਤਿਆਂ ਤੇ ਵੀ ਚੱਲਦੇ ਰਹਿੰਦੇ ਨੇ, ਬੇਈਮਾਨੀਆਂ, ਠੱਗੀਆਂ, ਚੋਰੀਆਂ, ਲਾਲਚ, ਈਰਖਾ, ਕਿਸੇ ਨੂੰ ਕਿਸੇ ਦਾ ਬੁਰਾ ਤੱਕਣਾ, ਇਹ ਚੀਜ਼ਾਂ ਜਾਰੀ ਰੱਖਦੇ ਨੇ, ਤੇ ਫਿਰ ਵੀ ਮੁੱਖ ਤੋਂ ਫਿਰ ਵੀ ਵਾਹਿਗੁਰੂ ਵਾਹਿਗੁਰੂ ਬੋਲਦੇ ਨੇ। ਤੇ ਜੇ ਆਪਾਂ ਉੱਦਾਂ ਦੇ ਇਨਸਾਨਾਂ ਨਾਲ ਜਦੋਂ ਗੱਲ ਕਰਦੇ ਆ ਨਾ, ਤਾਂ ਉਹ ਇੱਦਾਂ ਦੇ ਇਨਸਾਨ ਕਹਿਣਗੇ ਵੀ ਅਸੀਂ ਸਭ ਕੁਝ ਵਾਹਿਗੁਰੂ ਤੇ ਛੱਡ ਦਿੰਨੇ ਆ, ਸਭ ਕੁਝ ਵਾਹਿਗੁਰੂ ਤੇ ਛੱਡ ਦਿੱਤਾ ਹੈ। ਦੇਖੋ ਜੀ, ਵਾਹਿਗੁਰੂ ਉਦੋਂ ਹੀ ਸੁਣਦਾ ਜਦੋਂ ਤੁਹਾਡੇ ਅੰਦਰ ਦੀ ਮੈਲ ਸਾਫ਼ ਹੋਵੇਗੀ। ਸੋ ਇਹਨਾਂ ਚੀਜ਼ਾਂ ਨੂੰ ਸਮਝੋ, ਜੇ ਚਾਹੁੰਦੇ ਹੋ ਵੀ ਪਰਮਾਤਮਾ ਤੁਹਾਡੇ ਤੇ ਮਿਹਰ ਕਰੇ ਤਾਂ ਸਭ ਤੋਂ ਪਹਿਲੀ ਜਿਹੜਾ ਪਹਿਲਾ ਸਟੈਪ, ਪਹਿਲੀ ਪੀੜ੍ਹੀ ਜੋ ਆਪਾਂ ਕਹਿੰਦੇ ਹਾਂ, ਪੌੜੀ ਦਾ ਸਭ ਤੋਂ ਪਹਿਲਾ ਕਦਮ, ਉਹ ਇਹੀ ਹੈ ਵੀ ਇੱਕ ਤਾਂ ਸਾਡਾ ਵਿਸ਼ਵਾਸ, ਤੇ ਦੂਸਰਾ ਜਿਹੜਾ ਪੌੜੀ ਦਾ ਆਪਾਂ ਕਹਿੰਦੇ ਹਾਂ ਸਟੈਪ ਹੈ, ਉਹ ਇਹ ਹੈ ਵੀ ਜਿਹੜੇ ਸਾਡੇ ਅੰਦਰ ਦੀ ਮੈਲ ਆ ਉਹਨੂੰ ਆਪਾਂ ਕੱਢਣਾ ਸ਼ੁਰੂ ਕਰੀਏ, ਫੇਰ ਹੀ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ। ਓਨਾ ਟਾਈਮ ਜਿੰਨਾ ਮਰਜ਼ੀ ਪਾਠ ਕਰ ਲਓ, ਜਿੰਨੇ ਮਰਜ਼ੀ ਤੀਰਥ ਸਥਾਨਾਂ ਦਾ ਦਰਸ਼ਨ ਕਰ ਲਓ, ਜਿੰਨੇ ਮਰਜ਼ੀ ਮੱਥੇ ਟੇਕ ਲਓ, ਉਦੋਂ ਤੱਕ ਪਰਮਾਤਮਾ ਦੀ ਮਿਹਰ ਨਹੀਂ ਹੁੰਦੀ। ਮਿਹਰ ਕਮਾਉਣ ਵਾਸਤੇ, ਕਿਰਪਾ ਕਮਾਉਣ ਵਾਸਤੇ ਸਾਨੂੰ ਓਨੇ ਕਰਮ ਵੀ ਕਰਨੇ ਪੈਣਗੇ, ਉੱਦਾਂ ਦੇ ਰਸਤੇ ਤੇ ਚੱਲਣਾ ਵੀ ਪਵੇਗਾ, ਫਿਰ ਗੁਰੂ ਸਾਹਿਬ ਜਾ ਕੇ ਕਿਤੇ ਮਿਹਰ ਕਰਦੇ ਨੇ। ਤੇ ਨਹੀਂ ਤਾਂ ਫਿਰ ਹਰ ਇੱਕ ਇਨਸਾਨ ਬੇਈਮਾਨ ਜਾਂ ਕੋਈ ਚੰਗਾ ਇਨਸਾਨ ਉਹ ਜੋ ਵੀ ਮੁੱਖ ਤੋਂ ਬੋਲੇ ਜਾਂ ਸੋਚੇ ਪਰਮਾਤਮਾ ਉਹ ਕਰ ਦੇਣ। ਇਹੀ ਤਾਂ ਫਰਕ ਹੈ ਕਿ ਇੱਕ ਗੁਰਸਿੱਖ ਤੇ ਗੁਰੂ ਸਾਹਿਬ ਖੁਸ਼ ਹੋ ਕੇ ਕਿਵੇਂ ਕਿਰਪਾ ਕਰਦੇ ਨੇ, ਤੇ ਦੂਸਰੇ ਪਾਸੇ ਜਿਹੜਾ ਬੰਦਾ ਪਾਠ ਤਾਂ ਕਰਦਾ ਲੇਕਿਨ ਸਹੀ ਰਸਤੇ ਤੇ ਨਹੀਂ ਚੱਲਦਾ, ਫਿਰ ਪਰਮਾਤਮਾ ਕਦੇ ਉਸ ਤੇ ਮਿਹਰ ਨਹੀਂ ਕਰਦੇ। ਉਹ ਆਪਣੇ ਕਰਮ ਕਮਾਉਂਦਾ ਰਹਿੰਦਾ। ਹਾਂ, ਇਹ ਜ਼ਰੂਰ ਆ ਵੀ ਥੋੜਾ ਬਹੁਤਾ ਬਾਣੀ ਦਾ ਫਲ ਜ਼ਰੂਰ ਮਿਲਦਾ, ਪਰ ਜਿੰਨਾ ਮਿਲਣਾ ਚਾਹੀਦਾ ਉਨਾ ਨਹੀਂ ਮਿਲਦਾ ਫਿਰ। ਸੋ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।